Snow Music Studio.
ਸਤਿ ਸ਼੍ਰੀ ਅਕਾਲ ਕਰਨਲ ਸਾਹਿਬ ਨਾਲ ਅਸੀਂ ਪਿਛਲੇ ਹਫਤੇ ਗੱਲ ਕੀਤੀ ਸੀ ਹੜ੍ਹਾਂ ਦੀ। ਪੰਜਾਬ ਦੇ ਹੜ੍ਹ ਦੇ ਵਿੱਚ ਕਾਫੀ ਕੁਝ ਨੁਕਸਾਨ ਹੋਇਆ ਔਰ ਕਾਫੀ ਚਰਚਾ ਵੀ ਹੋਈ। ਕਰਨਲ ਸਾਹਿਬ, ਇਸ ਹਫਤੇ ਦੇ ਵਿੱਚ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕੀਤਾ। ਉਸ ਤੋਂ ਪਹਿਲੇ ਕ੍ਰਿਸ਼ੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਆਏ। ਉਹਨਾਂ ਨੇ 1600 ਕਰੋੜ ਵੀ ਦਿੱਤਾ, ਇਨ ਐਡੀਸ਼ਨ ਟੂ 12,000 ਕਰੋੜ ਵੀ ਦਿੱਤਾ ਪ੍ਰਧਾਨ ਮੰਤਰੀ ਨੇ। ਇਸ ਦੌਰੇ ਨੂੰ ਲੈ ਕੇ ਤੁਹਾਡਾ ਕੀ ਮਤ ਹੈ? ਪੰਜਾਬ ਦੇ ਲਈ ਇਸ ਦੌਰੇ ਦਾ ਕੀ ਪ੍ਰਭਾਵ ਹੋਣ ਵਾਲਾ ਔਰ ਕੀ ਸਾਨੂੰ ਪਲੱਸ ਐਂਡ ਮਾਈਨਸਸ ਹੈਗੇ ਸਰ?
ਹਾਂ, thank you very much Satinder ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਸਵਾਲ ਹੀ ਥੋੜਾ ਸੈਂਸਿਟਿਵ ਪੁੱਛ ਲਿਆ ਤੁਸੀਂ। ਇਹਦੇ ਬਾਰੇ ਚ ਮੈਂ ਜੋ ਸਤਿੰਦਰ ਜੀ ਕਵਾਂਗਾ, ਉਹ ਐਡਾ ਹੀ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਟਾਈਮ ਕੱਢਿਆ, ਸਾਡੇ ਕੋਲ ਆਏ, ਉਹਨਾਂ ਨੇ ਸਾਡਾ ਦਰਦ ਵੰਡਿਆ। ਇਹ ਬਹੁਤ ਵੱਡੀ ਗੱਲ ਹੈ ਤੇ ਇਹਦੇ ਵਾਸਤੇ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ। ਤੇ ਦੇ ਕੇ ਗਏ 1600 ਕਰੋੜ, ਉਹਦੇ ਇਲਾਵਾ ਵੀ ਬਹੁਤ ਕੁਝ ਦੇ ਕੇ ਗਏ ਨੇ।
12,000।
ਮਤਲਬ ਕਿ ਤੁਹਾਡੀ ਆਵਾਸ ਯੋਜਨਾ ਤੋਂ ਤੁਹਾਡੀ ਸੜਕਾਂ ਦੇ ਵਾਸਤੇ, ਤੁਹਾਡੇ ਸਕੂਲਾਂ ਦੇ ਵਾਸਤੇ ਕਈ ਜਿਹੜੀਆਂ ਯੋਜਨਾਵਾਂ ਨੇ, ਉਹਦੇ ਵਿੱਚੋਂ ਕੰਮ ਕਰਨ ਦਾ ਉਹ ਸਲਾਹ ਦੇ ਕੇ ਗਏ ਨੇ। ਤੇ ਮੈਨੂੰ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਕੁਝ ਲੋਕਾਂ ਨੇ ਹਜੇ ਤੱਕ ਪੰਜਾਬ 'ਚ ਹੀ ਸੀਗੇ ਤੇ ਸ਼ੁਰੂ ਕਰਤਾ ਸੀਗਾ, ਕੁਝ ਨਹੀਂ ਦਿੱਤਾ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਤੇ ਸਤਿੰਦਰ ਜੀ, ਕੁਝ ਦੇ ਕੇ ਹੀ ਗਏ ਨੇ, ਕੁਝ ਲੈ ਕੇ ਤੇ ਨਹੀਂ ਨਾ ਗਏ ਸਾਡੇ ਕੋਲੋਂ। ਸੋ ਸਾਡੀ ਜਿਹੜੀ ਪੰਜਾਬੀ ਹਸਪਿਟੈਲਿਟੀ ਹੈ, ਉਹਦੇ ਹਿਸਾਬ ਦੇ ਨਾਲ ਸਾਨੂੰ ਤੇ ਖੁਸ਼ੀ ਪ੍ਰਗਟ ਕਰਨੀ ਚਾਹੀਦੀ ਹੈ। ਬਾਕੀ ਜੋ ਕਰਨਾ ਹੈ, ਉਹ ਤੇ ਅਸੀਂ ਖੁਦ ਹੀ ਕਰਨਾ ਹੈ, ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਸਤਿੰਦਰ ਜੀ, ਜਦੋਂ ਸੰਕਟ ਆਉਂਦਾ ਹੈ ਤੇ ਉਹਨੂੰ ਖੁਦ ਹੀ ਠੀਕ ਕਰਨਾ ਹੁੰਦਾ ਹੈ। ਪੰਜਾਬ ਜਿੰਨੀ ਛੇਤੀ ਇਹ ਸਮਝ ਜਾਏ ਨਾ, ਓਨਾ ਹੀ ਸਾਡੇ ਵਾਸਤੇ ਚੰਗਾ ਹੈ। ਤੇ ਬਾਕੀ ਰਹਿ ਗਈ ਗੱਲ ਕਿ ਹੜ੍ਹ ਦੀ ਇਸ ਵੇਲੇ ਕੀ ਸਥਿਤੀ ਹੈ। ਹੁਣ ਕਾਫੀ ਦਿਨਾਂ ਤੋਂ ਬਾਰਿਸ਼ ਨਹੀਂ ਹੋਈ ਤੇ ਮੌਨਸੂਨ ਵੀ ਹੁਣ ਰਿਟਰੈਕਟ ਕਰ ਰਿਹਾ। ਸੋ ਐਕਚੁਅਲ ਕੰਮ ਜਿਹੜਾ ਹੜ੍ਹ ਦਾ ਹੁਣ ਸਤਿੰਦਰ ਜੀ ਹੁਣ ਸ਼ੁਰੂ ਹੋਣਾ ਹੈ, ਜਦੋਂ ਕਿ ਅਸੀਂ ਰੀਹੈਬਿਲਿਟੇਸ਼ਨ 'ਚ ਜਾਵਾਂਗੇ, ਜਦੋਂ ਬਿਮਾਰੀਆਂ ਆ ਜਾਣਗੀਆਂ, ਜਦੋਂ ਆਪਣੀਆਂ ਜ਼ਮੀਨਾਂ ਠੀਕ ਕਰਨੀਆਂ ਨੇ, ਘਰ ਠੀਕ ਕਰਨੇ, ਸਕੂਲ, ਤੁਹਾਡੀ ਸੜਕਾਂ ਸੁੜਕਾਂ ਸਭ ਨਾਰਮਲ ਲਾਈਫ ਦੇ ਵੱਲ ਲੈ ਕੇ ਜਾਣਾ ਹੈ। ਤੇ ਇਸ ਟਾਈਮ ਦੇ ਵਿੱਚ ਸਾਰਿਆਂ ਨੂੰ ਇੱਕ ਦੂਜੇ ਦਾ ਸਪੋਰਟ ਦੇਣਾ ਬਹੁਤ ਜ਼ਰੂਰੀ ਹੈ। ਜ਼ਿਆਦਾ ਕੁਝ ਨਾ ਕਹਿੰਦੇ ਹੋਏ ਸਤਿੰਦਰ ਜੀ, ਮੈਂ ਬਸ ਸਿਰਫ ਇੱਕ ਗੱਲ ਕਰਨੀ ਹੈ ਕਿ ਜਦੋਂ ਐਸਾ ਮੌਕਾ ਆਉਂਦਾ ਹੈ ਨਾ, ਤੇ ਹਮੇਸ਼ਾ ਪੋਜ਼ਿਟਿਵ ਗੱਲਾਂ ਕਰਨੀਆਂ ਚਾਹੀਦੀਆਂ ਨੇ। ਤੇ ਇਸ ਗੱਲ ਦੇ ਵਿੱਚ ਮੈਨੂੰ ਬੜਾ ਅਫਸੋਸ ਹੁੰਦਾ। ਦੇਖੋ, ਮੀਡੀਆ ਦੇ ਵਿੱਚ ਕੋਈ ਸੰਸਥਾ ਹੋਏ, ਕੋਈ ਇੰਸਟੀਟਿਊਸ਼ਨ ਹੋਏ ਜਾਂ ਕੋਈ ਪੋਲੀਟੀਕਲ ਪਾਰਟੀ ਹੋਏ, ਉਹਨਾਂ ਨੂੰ ਥੋੜਾ ਟਾਈਮ ਮਿਲਦਾ ਮੀਡੀਆ ਦੇ ਵਿੱਚ, ਕਦੀ 10 ਮਿੰਟ ਮਿਲ ਗਏ, 15 ਮਿੰਟ, ਅੱਧਾ ਘੰਟਾ ਦਿਨ ਦੇ ਵਿੱਚ ਮਿਲ ਗਿਆ।
ਅਗਰ ਉਹ ਸਾਰਾ ਟਾਈਮ ਤੁਸੀਂ ਨੈਗੇਟਿਵ ਗੱਲਾਂ, ਦੂਸਰੇ ਨੂੰ ਗਾਲਾਂ ਕੱਢਣ ਦੇ ਵਿੱਚ ਕੱਢ ਦੋਗੇ, ਸਪੈਸ਼ਲੀ ਅਗਰ ਗਵਰਨਮੈਂਟ ਇੱਦਾਂ ਕਰੇ, ਤੇ ਤੁਸੀਂ ਲੋਕਾਂ ਨੂੰ ਉਹ ਨਹੀਂ ਦੱਸ ਸਕਦੇ ਜੋ ਕਿ ਉਹਨਾਂ ਦੇ ਕੰਮ ਦੀ ਗੱਲ ਹੈ। ਤੁਹਾਨੂੰ ਲੋਕਾਂ ਨੂੰ ਜੋ ਜੋ ਕੋਈ ਚੰਗਾ ਕਰ ਰਿਹਾ, ਮਾੜਾ ਕਰ ਰਿਹਾ, ਉਹਨੂੰ ਕਰ ਲੈਣ ਦਿਓ। ਲੋਕ ਬੜੇ ਹੁਸ਼ਿਆਰ ਨੇ, ਸਮਝਦੇ ਨੇ। ਪੋਜ਼ਿਟਿਵਿਟੀ ਹੋਣੀ ਚਾਹੀਦੀ ਹੈ। ਤੁਸੀਂ ਇਹ ਦੱਸੋ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਹੁਣ ਤੱਕ ਕੀ ਕੀਤਾ ਤੇ ਤੁਸੀਂ ਅੱਗੇ ਕੀ ਕਰੋਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਤੁਹਾਡੀ ਸ਼ਮਤਾ ਕਿੰਨੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਸਤਿੰਦਰ ਜੀ ਕਿ ਸਾਰਿਆਂ ਦੀ ਵੱਡੀ ਸ਼ਮਤਾ ਹੋਏ, ਕਿਸੇ ਦੀ ਵੱਡੀ ਹੁੰਦੀ ਹੈ, ਕਿਸੇ ਦੀ ਛੋਟੀ ਹੁੰਦੀ ਹੈ। ਕੋਈ NGO ਵੱਡੀ ਹੁੰਦੀ ਹੈ, ਕੋਈ ਛੋਟੀ ਹੁੰਦੀ ਹੈ, ਕੋਈ ਪੋਲੀਟੀਕਲ ਪਾਰਟੀ ਵੱਡੀ ਹੁੰਦੀ ਹੈ, ਛੋਟੀ ਹੁੰਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਤੁਹਾਡੀ ਸ਼ਮਤਾ ਹੈਗੀ ਹੈ, ਅਗਰ ਤੁਸੀਂ ਇਮਾਨਦਾਰੀ ਦੇ ਨਾਲ ਉਹਦੀ ਗੱਲ ਕਰੋ। ਤੇ ਮੀਡੀਆ ਵਾਲਿਆਂ ਨੂੰ ਵੀ ਮੈਂ ਇਹ ਕਵਾਂਗਾ ਕਿ ਉਹਨਾਂ ਨੂੰ ਇਹ ਸਵਾਲ ਪੁੱਛਣ ਵਾਸਤੇ ਕਿ ਵੀ ਉਹ ਕਿੰਨਾ ਮਾੜਾ ਹੈ, ਉਹ ਕਿੰਨਾ ਮਾੜਾ ਹੈ, ਇਹਤੋਂ ਚੰਗਾ ਤੁਸੀਂ ਉਹਨਾਂ ਨੂੰ ਪੁੱਛੋ ਕਿ ਬਈ ਉਹ ਛੱਡੋ, ਤੁਸੀਂ ਇਹ ਦੱਸੋ ਤੁਸੀਂ ਕਰ ਕੀ ਰਹੇ ਹੋ, ਤੁਸੀਂ ਕੀ ਕਰ ਰਹੇ ਹੋ, ਤਾਂ ਕਿ ਪੂਰੇ ਪੰਜਾਬ ਨੂੰ ਪਤਾ ਹੋਏ। ਤੇ ਦੂਸਰੀ ਗੱਲ ਜਿਹੜੀ ਵੱਡੀ ਗੱਲ ਹੈ ਇਸ ਵੇਲੇ ਸਤਿੰਦਰ ਜੀ, ਕਿ ਪਹਿਲੇ ਵੀ ਬਹੁਤ ਸਮਾਨ ਆਇਆ ਤੇ ਮੈਨੂੰ ਪਤਾ ਲੱਗਿਆ ਕਾਫੀ ਸਮਾਨ ਖਰਾਬ ਹੋਇਆ, ਲੋਕਾਂ 'ਚ ਉਤਸ਼ਾਹ ਬਹੁਤ ਸੀਗਾ, ਜੋਸ਼ ਬੜਾ ਸੀਗਾ, ਜ਼ਿਆਦਾ ਆ ਗਈ ਰੋਟੀ ਵੀ ਜ਼ਿਆਦਾ ਆ ਗਈ। ਤੇ ਆਪਾਂ ਨੂੰ ਹੁਣ ਇਹ ਅੱਗੇ ਇੰਸ਼ੋਰ ਕਰਨਾ, ਕਿਉਂਕਿ ਹੁਣ ਜਿਹੜਾ ਨਾ ਬੜਾ ਸੈਂਸਿਟਿਵ ਕੰਮ ਹੈਗਾ ਰੀਹੈਬਿਲਿਟੇਸ਼ਨ ਦਾ। ਸਾਨੂੰ ਇਹ ਇੰਸ਼ੋਰ ਕਰਨਾ ਹੈ ਕਿ ਇੱਕ ਵੀ ਪੈਸਾ ਜੋ ਪੰਜਾਬ ਦੇ ਵਿੱਚ ਕਿੱਧਰੋਂ ਵੀ ਆ ਰਿਹਾ ਹੈ, NRIs ਤੋਂ ਆ ਰਿਹਾ ਹੈ, ਦੂਸਰੀਆਂ ਸਟੇਟਸ ਤੋਂ ਆ ਰਿਹਾ ਹੈ, ਲੋਕ ਪਰਸਨਲੀ ਦੇ ਰਹੇ ਨੇ, ਉਹ ਵੇਸਟ ਨਾ ਹੋਏ। ਅਸੀਂ ਵੇਸਟ ਨਹੀਂ ਕਰ ਸਕਦੇ ਉਹਨੂੰ। ਉਹਦੇ ਵਾਸਤੇ ਆਰਗੇਨਾਈਜੇਸ਼ਨ ਦੀ ਬਹੁਤ ਜ਼ਰੂਰਤ ਹੈ। ਤੇ ਆਰਗੇਨਾਈਜੇਸ਼ਨ ਆਮ ਤੌਰ ਦੇ ਉੱਤੇ ਇੱਕ ਵੱਡੀ ਸੰਸਥਾ ਹੀ ਕਰਦੀ ਹੈ, ਆਮ ਤੌਰ ਤੇ ਗਵਰਨਮੈਂਟ ਹੀ ਕਰਦੀ ਹੈ। ਗਵਰਨਮੈਂਟ ਨੂੰ ਕੋਆਰਡੀਨੇਟ ਕਰਨਾ ਚਾਹੀਦਾ ਕਿ ਕੌਣ ਕਿੱਥੇ ਕੀ ਦੇਗਾ, ਸਾਨੂੰ ਕੀ ਚਾਹੀਦਾ ਹੈ, ਇਨਫੋਰਮੇਸ਼ਨ ਦੇ ਕਿ ਸਾਨੂੰ ਬਈ ਇਸ ਦਵਾਈ ਦੀ ਕਮੀ ਹੈ, ਸਾਨੂੰ ਇਹ ਕਿਤਾਬਾਂ ਦੀ ਕਮੀ ਹੈ, ਸਾਨੂੰ ਇਹ ਫੋਗਿੰਗ ਮਸ਼ੀਨ ਦੀ ਕਮੀ ਹੈ, ਸਾਨੂੰ ਇਹ ਟਰੈਕਟਰਾਂ ਦੀ ਕਮੀ ਹੈ, ਤਾਂ ਕਿ ਲੋਕ ਜੋ ਗਵਰਨਮੈਂਟ ਕਹਿ ਰਹੀ ਹੈ ਉਹ ਦੇ ਸਕੇ। ਤੇ ਫਿਰ ਗਵਰਨਮੈਂਟ ਦੇ ਕੋਲ ਹਿਸਾਬ ਚੰਗਾ ਹੋਣਾ ਚਾਹੀਦਾ ਕਿ ਇੱਕ ਇੱਕ ਪੈਸੇ ਦੀ ਉਹ ਜੋ ਵੀ ਆ ਰਿਹਾ, ਕਿਸੇ ਵੀ ਰਸਤਿਓਂ ਆ ਰਿਹਾ, ਉਹਦਾ ਡੇ ਟੂ ਡੇ ਹਿਸਾਬ ਦੇ ਕੇ ਅਸੀਂ ਐਡਾ ਇੱਥੇ ਲਗਾਤਾ, ਤਾਂ ਕਿ ਲੋਕਾਂ ਨੂੰ ਕੌਨਫੀਡੈਂਸ ਵਧੇ। ਹੁਣ ਆਪਾਂ ਇਹ ਪਹਿਲੇ ਤੇ ਅਸੀਂ ਇਹ ਕੀਤਾ ਨਹੀਂ, ਪਰ ਮੈਂ ਇਹ ਗੱਲਾਂ ਜਿਹੜੀਆਂ ਕਹਿ ਰਿਹਾ ਨਾ ਸਤਿੰਦਰ ਜੀ, ਆਪਾਂ ਇਹ ਆਰਮੀ ਨੇ 2005 ਚ ਕੀਤੀਆਂ ਸੀਗੀਆਂ, ਜਦੋਂ ਉੱਥੇ ਇੱਕ ਅਰਥਕੁਏਕ ਆਈ ਸੀਗੀ ਕਸ਼ਮੀਰ ਦੇ ਵਿੱਚ, ਉਦੋਂ ਮੈਂ ਉੱਥੇ ਹੀ ਸੀਗਾ ਤੇ ਮੈਂ ਦੇਖਿਆ ਸੀਗਾ ਕਿੰਨੇ ਆਰਗੇਨਾਈਜ਼ ਤੇ ਕਿੰਨੇ ਚੰਗੇ ਤੇ ਕਿੰਨੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਆਰਮੀ ਨੇ ਕੰਮ ਕੀਤਾ ਤੇ ਕਿੰਨੀ ਛੇਤੀ ਅਸੀਂ ਨਾਰਮਲਸੀ ਲੈ ਕੇ ਆ ਗਏ। ਤੇ ਉਸ ਆਪਣੇ ਐਕਸਪੀਰੀਅੰਸ ਤੋਂ ਮੈਂ ਇਹ ਗੱਲਾਂ ਦੱਸ ਰਿਹਾ। ਮੈਂ ਇਹ ਉਮੀਦ ਕਰਾਂਗਾ ਕਿ ਮੇਰੀ ਗੱਲ ਦਾ ਕੋਈ ਬੁਰਾ ਨਾ ਮਨਾਉਂਦੇ ਹੋਏ ਲੋਕ ਇਹਨੂੰ ਮੰਨਣ ਦੀ ਕੋਸ਼ਿਸ਼ ਕਰਨਗੇ ਤੇ ਸਾਰੇ ਆਪਣੇ ਆਪਣੇ ਕੰਮ ਤੇ ਜੁਟ ਜਾਣਗੇ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਸ ਸੰਕਟ ਦੇ ਵਿੱਚੋਂ ਬਾਹਰ ਨਿਕਲੀਏ। ਤੇ ਇੱਕ ਵਾਰ ਬਾਹਰ ਨਿਕਲ ਜਾਵਾਂਗੇ ਤੇ ਫਿਰ ਅਸੀਂ ਲੌਂਗ ਟਰਮ ਕੰਮ ਕਰਨੇ ਨੇ ਕਿ ਅਗਲੀ ਵਾਰੀ ਹੜ੍ਹ ਨਾ ਆਉਣ, ਉਹਦੇ ਵਾਸਤੇ ਕੀ ਕਰਨਾ ਹੈ, ਉਹਦੇ ਵਾਸਤੇ ਵੀ ਸਾਨੂੰ ਸੈਂਟਰਲ ਗਵਰਨਮੈਂਟ ਦੀ ਬਹੁਤ ਮਦਦ ਲੈਣੀ ਪਏਗੀ। ਸੋ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਇਹ ਬੈਸਟ ਵਿਸ਼ਿਜ਼ ਦਿੰਦਾ ਕਿ ਆਪਾਂ ਜਲਦੀ ਤੋਂ ਜਲਦੀ ਆਪਣਾ ਆਪਣਾ ਯੋਗਦਾਨ ਦੇ ਕੇ ਇਹ ਸੰਕਟ ਤੋਂ ਬਾਹਰ ਨਿਕਲੀਏ।
ਸਰ, ਇਹ ਜਿੱਦਾਂ ਤੁਸੀਂ ਕਹਿ ਰਹੇ ਸੀ, ਸਾਨੂੰ ਇਸ ਸਮੇਂ ਹੜ੍ਹਾਂ ਨੂੰ ਨਿਪਟਣ ਲਈ ਕਾਫੀ ਮਿਹਨਤ ਕਰਨੀ ਪੜੇਗੀ, ਲੋਕਾਂ ਨੂੰ ਰਿਹੈਬਿਲਿਟੇਸ਼ਨ ਕਰਨ ਲਈ ਬੜਾ ਕੁਝ ਕਰਨਾ ਪਏਗਾ। ਮੈਂ ਕੱਲ੍ਹ ਇਹਦੇ ਕੇਂਦਰ ਸਰਕਾਰ ਦੀ ਵੈਬਸਾਈਟ ਪੜ੍ਹ ਰਿਹਾ ਸੀਗਾ, ਜਿਹਦੇ ਵਿੱਚ ਇਹਨਾਂ ਨੇ ਜਦੋਂ ਰੀਸੈਂਟ ਵਿਜ਼ਿਟ ਕੀਤੀ ਹੈ, ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਅਨਾਉਂਸ ਵੀ ਕੀਤੀ ਔਰ ਦਿੱਤੀ ਹੈ। ਜਿੱਦਾਂ ਇਹਨਾਂ ਨੇ ਕਿਹਾ 2 ਲੱਖ ਰੁਪਏ ex gratia to the next the kin of the deceased, ਉਹਨਾਂ ਨੂੰ ਦੇਣ ਵਾਲੇ ਹੈਗੇ ਜਿਹੜੇ ਬੰਦੇ ਮਰੇ ਆ ਉਹਨਾਂ ਨੂੰ 2 ਲੱਖ ਰੁਪਏ, 50,000 ਰੁਪਏ ਇੰਜਰਡ ਨੂੰ। ਫਿਰ ਜਿੱਦਾਂ ਤੁਸੀਂ ਕਿਹਾ ਚਿਲਡਰਨ ਦੀ ਸਕੀਮਸ ਦੇ ਵਿੱਚ ਪੈਸਾ ਪੂਰਾ ਇਨਵੈਸਟ ਕਰਨ ਵਾਲੇ ਹੈਗੇ। ਫਿਰ PM meets ਜਿਹੜੀ ਆ ਇਹ ਰੀਬਿਲਡਿੰਗ ਇਨਫਰਾਸਟ੍ਰਕਚਰ ਜਿਹੜੀ ਸੜਕਾਂ ਤੇ ਔਰ ਸਕੂਲਾਂ ਤੇ, ਈਵਨ ਇੱਥੇ ਤੱਕ ਵੀ ਉਹਨਾਂ ਨੇ ਕਿਹਾ ਸੀ ਸਕੂਲਾਂ ਤੇ ਕਰਾਂਗੇ। ਇਸ ਤਰ੍ਹਾਂ ਜਿੱਦਾਂ ਇਹਨਾਂ ਰੋਡ ਮੈਪ ਦਿੱਤਾ, ਤੁਸੀਂ ਕਹਿੰਦੇ ਪੰਜਾਬ ਸਰਕਾਰ ਦਾ ਵੀ ਰੋਡ ਮੈਪ ਇੱਕ ਵਾਰੀ ਕਲੀਅਰ ਕੱਟ ਸੜਕਾਂ ਤੇ ਵਿੱਚ ਆਵੇ ਤਾਂ ਪਤਾ ਲੱਗੇ। ਹੁਣ ਜਿਹੜੇ ਤੁਸੀਂ ਰੀਹੈਬਿਲਿਟੇਸ਼ਨ ਦੀ ਗੱਲ ਕੀਤੀ, ਰੀਹੈਬਿਲਿਟੇਸ਼ਨ ਦੇ ਵਿੱਚ ਤੁਸੀਂ ਸਾਰੇ ਅਦਾਰਿਆਂ ਨੂੰ ਇੱਕ ਸੱਦਾ ਦਿੱਤਾ, ਪਰ ਰੀਹੈਬਿਲਿਟੇਸ਼ਨ ਦੇ ਵਿੱਚ ਕਈ ਵਾਰੀ ਬੜਾ ਟਾਈਮ ਲੱਗ ਜਾਂਦਾ ਸਰ, ਉਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਵੀ ਜੇ ਰੀਹੈਬਿਲਿਟੇਸ਼ਨ ਕਹਿਣਾ ਬੜਾ ਆਸਾਨ ਹੈ, ਬਟ ਜਦੋਂ ਘਰ ਢਏ ਹੁੰਦੇ ਆ ਔਰ ਖਾਸ ਕਰ ਜਿਹੜੇ ਮੀਗਰ ਜਿਹਨਾਂ ਦੀ ਇਨਕਮ ਹੁੰਦੀ ਉਹਨਾਂ ਦੇ ਘਰ ਢਏ ਹੁੰਦੇ ਆ, ਸਭ ਕੁਝ ਹੁੰਦਾ, ਤੇ ਉਹਨਾਂ ਨੂੰ ਸਥਾਪਿਤ ਹੋਣਾ ਔਰ ਖੇਤਾਂ ਦੇ ਵਿੱਚ ਜਿਹੜੀ ਜਿਹਦੇ ਕੋਲ ਦੋ ਦੋ ਕਿੱਲੇ ਪੈਲੀ ਹੈ ਜਾਂ ਕੁਛ ਹੈ, ਉਹਨਾਂ ਨੂੰ ਬੜੀ ਦਿੱਕਤ ਹੁੰਦੀ ਹੈ। ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਕਿੱਦਾਂ ਹੋ ਸਕਦਾ ਇਸ ਨੂੰ?
ਹਾਂ, ਸਤਿੰਦਰ ਜੀ, ਸਭ ਤੋਂ ਪਹਿਲੇ ਤੇ ਦੇਖੋ, ਜਿਹੜੀਆਂ ਤੁਸੀਂ ਗੱਲਾਂ ਦੱਸੀਆਂ ਕਿ PM ਨੇ ਕੀ ਦਿੱਤਾ, ਕੀ ਕੀਤਾ, ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਸਾਡੀ ਜਿਹੜੀ ਪੰਜਾਬ ਪਲਸ ਸਾਡੀ ਜਿਹੜੀ ਵੈਬਸਾਈਟ ਹੈ, ਉਹਦੇ 'ਚ ਮੈਂ ਇੱਕ ਬੜਾ ਡਿਟੇਲਡ ਆਰਟੀਕਲ ਪਾ ਦਿੱਤਾ ਹੈ, Flood Calamity in Punjab an Analysis। ਉਹ ਹਿੰਦੀ, ਪੰਜਾਬੀ ਤੇ ਇੰਗਲਿਸ਼ ਤਿੰਨੋਂ ਦੇ ਵਿੱਚ ਹੈਗਾ, Flood Calamity in Punjab an Analysis। ਬਿਲਕੁਲ ਅਗਰ ਵੈਬਸਾਈਟ ਖੋਲੋਗੇ ਤੇ ਅੱਗੇ ਹੀ ਤਿੰਨੋਂ ਮਿਲ ਜਾਣਗੇ, ਤਿੰਨੋਂ ਆਰਟੀਕਲ ਤੁਹਾਨੂੰ ਮਿਲ ਜਾਣਗੇ, ਉੱਥੋਂ ਪੜ੍ਹ ਕੇ ਕਲੈਰਿਟੀ ਹੋਏਗੀ। ਉਹਦੇ ਇਲਾਵਾ ਗਿੱਲ ਸਾਹਿਬ ਨੇ ਵੀ ਬੋਲ ਦਿੱਤਾ, ਉਹਦੇ ਇਲਾਵਾ ਹੋਰਾਂ ਨੇ ਬੋਲਿਆ, ਤੇ ਮੇਰੇ ਹਿਸਾਬ ਦੇ ਨਾਲ ਲੋਕਾਂ ਨੂੰ ਕਲੈਰਿਟੀ ਤੇ ਪੂਰੀ ਹੈਗੀ ਹੈ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ ਕਿ ਟਾਈਮ ਲੱਗੇਗਾ, ਟਾਈਮ ਤੇ ਲੱਗੇਗਾ ਸਤਿੰਦਰ ਜੀ, ਪਰ ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਜੋਸ਼ ਹੈ ਨਾ, ਜਿਹੜੇ ਤਰੀਕੇ ਦੇ ਨਾਲ, ਜਿਹੜੀ ਸਪੀਡ ਦੇ ਨਾਲ ਅਸੀਂ ਕੰਮ ਕਰਦੇ ਹਾਂ, ਜਿਹੜੀ ਸਪੀਡ ਦੇ ਨਾਲ ਅਸੀਂ ਇੱਕ ਦੂਸਰੇ ਨੂੰ ਮਦਦ ਕਰਦੇ ਹਾਂ, ਮੈਨੂੰ ਲੱਗਦਾ ਹੈ ਕਿ ਅਸੀਂ ਇਹ ਸੰਕਟ ਤੋਂ ਛੇਤੀ ਉੱਭਰ ਜਾਣਾ ਤੇ ਸਭ ਠੀਕ ਹੋ ਜਾਏਗਾ। ਸਿਰਫ ਜਿਹੜੀ ਗੱਲ ਹੈਗੀ ਆ ਅਲਟੀਮੇਟਲੀ ਆਰਗੇਨਾਈਜੇਸ਼ਨ ਦੀ ਹੈਗੀ ਹੈ। ਸਾਨੂੰ ਹੁਣ ਇੱਕ ਇੱਕ ਬੰਦੇ ਨੂੰ ਫੜ ਕੇ, ਜਿਹੜੇ ਤੁਸੀਂ ਗਰੀਬ ਤਬਕੇ ਦੇ ਲੋਕ ਕਹਿ ਰਹੇ ਹੋ, ਉਹਨਾਂ ਨੂੰ ਇੱਕ ਇੱਕ ਬੰਦੇ ਨੂੰ ਫੜ ਕੇ ਉਹਨੂੰ ਸੈਟਲ ਕਰਨਾ ਚਾਹੀਦਾ ਹੈ। ਸੇ ਫੋਰ ਐਗਜ਼ਾਮਪਲ, ਇੱਕ NRI ਅਗਰ ਕੁਝ ਦੇਣਾ ਚਾਹੁੰਦਾ ਹੈ ਤੇ ਮੈਂ ਉਹਨੂੰ ਜ਼ਿਆਦਾ ਨਹੀਂ ਕਹਿੰਦਾ, ਮੈਂ ਕਹਿੰਦਾ ਇੱਕ ਫੈਮਿਲੀ ਨੂੰ ਫੜ ਲੈ, ਉਹਨੂੰ ਦੋ ਦੋ ਕ੍ਰੌਪਸ ਦੇ ਵਾਸਤੇ ਰੋਜ਼ਗਾਰ ਦੇ ਦਿਓ, ਉਹਦਾ ਘਰ ਠੀਕ ਕਰ ਦਿਓ, ਜਿੰਨਾ ਕੁ ਉਹਦਾ ਕੰਮ ਹੈਗਾ, ਜਿੰਨੇ ਪੈਸੇ ਲੱਗਦੇ ਨੇ, ਇੱਕ ਨੂੰ ਕਰ ਦਿਓ। ਅਗਰ ਇੱਕ ਇੱਕ NRI ਇੱਕ ਇੱਕ ਬੰਦੇ ਨੂੰ ਕਰੇਗਾ ਤੇ ਬਹੁਤ ਛੇਤੀ ਹੋ ਜਾਏਗਾ। ਇਹ ਵੈਸੇ ਕਹਿਣ ਨੂੰ ਤੇ ਗੱਲਾਂ ਜਿਹੜੀਆਂ ਨੇ ਬੜੀਆਂ ਇੰਪ੍ਰੈਕਟੀਕਲ ਲੱਗਦੀਆਂ ਨੇ, ਪਰ ਐਸੀ ਗੱਲ ਨਹੀਂ, ਇਹ ਹੋ ਨਹੀਂ ਸਕਦੀਆਂ। ਪੰਜਾਬ ਦੇ ਕੋਲ ਬਹੁਤ ਪੈਸਾ ਹੈ ਪੰਜਾਬੀਆਂ ਦੇ ਕੋਲ, ਸਾਡੇ ਕੋਲ ਡਿਆਸਪੋਰਾ ਦੇ ਕੋਲ ਬਹੁਤ ਪੈਸਾ ਹੈ। ਜਿਹੜੇ ਬੰਦਿਆਂ ਦੇ ਹੜ੍ਹ ਨਹੀਂ ਆਏ, ਉਹ ਵੀ ਚੰਗੇ ਖਾਸੇ ਅਮੀਰ ਨੇ। ਅਗਰ ਅਸੀਂ ਕੋਸ਼ਿਸ਼ ਕਰਾਂਗੇ ਨਾ ਸਤਿੰਦਰ ਜੀ, ਤੇ ਟਾਈਮ ਤੇ ਲੱਗੇਗਾ ਹੀ, ਟਾਈਮ ਤੇ ਲੱਗਦਾ, ਤੁਸੀਂ ਬਿਲਕੁਲ ਸਹੀ ਕਿਹਾ, ਸਾਲ ਤੇ ਲੱਗ ਹੀ ਜਾਏਗਾ, ਸ਼ਾਇਦ ਉੱਤੇ ਹੀ ਲੱਗ ਜਾਏ। ਕਈ ਲੋਕਾਂ ਦਾ ਤੇ ਪੂਰੀ ਜ਼ਿੰਦਗੀ ਬਰਬਾਦ ਹੋ ਗਈ ਹੈ, ਪਸ਼ੂ ਵੀ ਚਲੇ ਗਏ, ਜ਼ਮੀਨ ਵੀ ਗਈ, ਉਹਨਾਂ ਦੇ ਘਰ ਵੀ ਗਏ, ਉਹਨਾਂ ਦੇ ਪਿੰਡ ਦੇ ਪਿੰਡ ਜਿਹੜੇ ਨੇ ਬਰਬਾਦ ਹੋ ਗਏ। ਪਹਿਲੇ ਘਰ ਠੀਕ ਕਰਨਗੇ, ਫਿਰ ਪਿੰਡ ਠੀਕ ਕਰਨਗੇ, ਪਸ਼ੂ ਲੈਣਗੇ। ਸੋ ਟਾਈਮ ਤੇ ਲੱਗਦਾ ਹੀ ਹੈ, ਪਰ ਅਗਰ ਅਸੀਂ ਸਹੀ ਤਰੀਕੇ ਨਾਲ ਉਹਨਾਂ ਦੀ ਮਦਦ ਕਰਾਂਗੇ ਤੇ ਇਹ ਸਾਰਾ ਕੰਮ ਜਿਹੜਾ ਇਹ ਟਾਈਮ ਸਿਰ ਹੋ ਜਾਣਾ।
ਅੱਗੇ ਚੱਲਦੇ ਹਾਂ। ਹੁਣ ਪੰਜਾਬ ਦੇ ਜਿਹੜੇ ਤੁਸੀਂ ਪਿੱਛੇ ਤਰੀਕ 10 ਜਾਂ 11 ਤਰੀਕ ਨੂੰ ਖਡੂਰ ਸਾਹਿਬ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਮੋਲੈਸਟੇਸ਼ਨ ਕੇਸ ਦੇ ਵਿੱਚ ਕੋਰਟ ਨੇ, ਤਰਨਤਾਰਨ ਕੋਰਟ ਨੇ ਕਨਵਿਕਟ ਕੀਤਾ ਤੇ 13 ਸਾਲ ਪੁਰਾਣਾ ਮਾਮਲਾ ਸੀਗਾ ਸਰ। ਉਹਦੇ ਵਿੱਚ ਜਦੋਂ ਅਸੀਂ ਕੱਲ ਤੁਹਾਡੇ ਨਾਲ ਗੱਲ ਵੀ ਕਰ ਰਹੇ ਸੀਗੇ, ਤਾਂ ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਕੋਈ ਅੱਛਾ ਨਹੀਂ ਸੀਗਾ। ਉਹਦੇ ਨਾਲ ਨਾਲ ਜਿਹੜੀ ਘਟਨਾ ਹੋਈ ਹੈ, ਕਿਉਂਕਿ ਆਪ ਦੇ ਐਮਐਲਏ ਇਸ ਸਮੇਂ 4-5 ਐਮਐਲਏ ਘਿਰ ਚੁੱਕੇ ਹੈ ਕਿਸੇ ਨਾ ਕਿਸੇ ਇਹਨਾਂ ਦੀ ਏਜੰਸੀ ਦੇ ਨਾਲ। ਇਹਨਾਂ ਦੇ ਬਾਰੇ ਸਰ, ਜਿਹੜਾ ਇਹ ਕਰੈਕਟਰ ਡਿਗਰੇਡੇਸ਼ਨ ਹੋ ਰਿਹਾ ਪੋਲੀਟੀਸ਼ੀਅਨ ਦਾ ਔਰ ਕੋਰਟ ਨੇ ਵੀ ਮੋਹਰ ਲਾਣੀ ਸ਼ੁਰੂ ਕਰਤੀ, ਇਹਦੇ ਬਾਰੇ ਸਰ?
ਹਾਂਜੀ ਸਤਿੰਦਰ ਜੀ, ਦੇਖੋ, ਆਪਾਂ ਮੇਰੇ ਖਿਆਲ coffee with ਕਰਨਲ ਜੈਬੰਸ ਦੇ ਵਿੱਚ ਵੀ ਗੱਲ ਕੀਤੀ ਹੈ ਜਾਂ ਮੈਂ ਕਰਦਾ, ਮੈਂ ਲਿਖਦਾ ਵੀ ਇਹਦੇ ਬਾਰੇ ਬਹੁਤ ਹਾਂ। ਪਿੱਛੇ ਜੇ ਮੈਂ ਆਰਟੀਕਲ ਲਿਖਿਆ, ਆਰਗੇਨਾਈਜ਼ਰ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਬਹੁਤ ਕਮੀ ਹੈ। ਤੇ ਲੀਡਰਸ਼ਿਪ ਸਿਰਫ ਪੋਲੀਟੀਕਲ ਲੀਡਰਸ਼ਿਪ ਨਹੀਂ, political, religious, academic, role model ਹਰ ਕਿਸਮ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਕਮੀ ਹੈ। ਸਾਨੂੰ ਲੀਡਰਸ਼ਿਪ ਬਣਾਉਣ ਦੇ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਹੜੇ ਸੀਨੀਅਰ ਲੀਡਰ ਨੇ ਉਹ ਪਹਿਲ ਕਰਕੇ ਤੇ ਜੂਨੀਅਰ ਨੂੰ ਇੱਕ ਮਿਸਾਲ ਦੇ ਕੇ ਪਹਿਲ ਕਰਕੇ ਜੂਨੀਅਰਸ ਨੂੰ ਠੀਕ ਕਰਨ। ਪਰ ਸਤਿੰਦਰ ਜੀ, ਅਗਰ ਜਿਹੜੀ ਸਾਡੀ ਪਨੀਰੀ ਹੈ ਜਿਹਦੇ ਵਿੱਚੋਂ ਅਸੀਂ ਲੀਡਰਸ਼ਿਪ ਕੱਢਣੀ ਹੈ, ਉਹ ਇਸ ਤਰੀਕੇ ਦੀ ਹੈ, ਇਹ ਲਾਲਪੁਰਾ, ਮਨਜਿੰਦਰ ਸਿੰਘ ਲਾਲਪੁਰਾ, ਇਹਦੀ ਵਰਗੀ ਪਨੀਰੀ ਹੈ, ਤੇ ਫਿਰ ਆਪਾਂ ਕਿੱਦਾਂ ਮਤਲਬ ਇਹ ਲੀਡਰਸ਼ਿਪ ਕ੍ਰੀਏਟ ਕਰਾਂਗੇ? ਇਹ ਸਾਨੂੰ ਚਿੰਤਨ ਕਰਨਾ ਚਾਹੀਦਾ, ਸਾਨੂੰ ਇਹ ਇੰਟਰੋਸਪੈਕਟ ਕਰਨਾ ਚਾਹੀਦਾ। ਤੇ ਇਹ ਮੈਂ ਸਿਰਫ ਆਮ ਆਦਮੀ ਪਾਰਟੀ ਵਾਸਤੇ ਨਹੀਂ ਕਹਿ ਰਿਹਾ, ਸਾਰਿਆਂ ਵਾਸਤੇ ਕਹਿ ਰਿਹਾ। ਤੇ ਸਿਰਫ ਮੈਂ ਪੋਲੀਟੀਸ਼ੀਅਨਸ ਵਾਸਤੇ ਨਹੀਂ ਕਹਿ ਰਿਹਾ, ਮੈਂ ਹਰ ਚੀਜ਼ ਵਾਸਤੇ ਕਹਿ ਰਿਹਾ। ਹਰ ਜਗ੍ਹਾ ਦੇ ਵਿੱਚ ਸਾਡੇ ਬੜੇ ਹਾਈ ਸਟੈਂਡਰਡ ਦੇ ਲੀਡਰ ਹੋਣੇ ਚਾਹੀਦੇ ਨੇ, ਪਰ ਅਗਰ ਅਸੀਂ ਐਸੇ ਲੋਕਾਂ ਦੇ ਵਿੱਚੋਂ ਚੂਜ਼ ਕਰਦੇ ਹਾਂ ਤੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਤੁਹਾਡੀ ਲੀਡਰਸ਼ਿਪ ਚੰਗੀ ਨਹੀਂ ਹੋ ਸਕਦੀ। ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੋ, ਤੁਸੀਂ ਬਿਲਕੁਲ ਸਹੀ ਕਿਹਾ ਕਿ ਜਦੋਂ ਅਸੀਂ ਕਿਹਾ ਹੋਇਆ, ਜਦੋਂ ਤੁਹਾਨੂੰ ਪਤਾ ਹੈ ਕਿ ਇਸ ਬੰਦੇ ਦੇ ਖਿਲਾਫ ਕੇਸ, ਮੋਲੈਸਟੇਸ਼ਨ ਦਾ ਕੇਸ 11 ਸਾਲ ਪਹਿਲੇ ਦਾ ਚੱਲ ਰਿਹਾ ਹੈ, ਤੇ ਤੁਸੀਂ ਇਹਨੂੰ ਟਿਕਟ ਹੀ ਕਿਉਂ ਦਿੱਤੀ? Then how are you a party with a difference? ਤੇ ਕੋਈ ਦੂਸਰਾ ਵੀ ਐਸੇ ਲੋਕਾਂ ਨੂੰ ਟਿਕਟਾਂ ਦਿੰਦੇ ਹੀ ਰਹਿੰਦੇ ਨੇ ਜਾਂ ਆਪਣੀ ਪਾਰਟੀ ਦੇ ਵਿੱਚ ਲੈ ਲੈਂਦੇ ਨੇ ਸੋਚਣ ਦੇ ਬਗੈਰ। ਕਿਸੇ ਦੇ ਅੱਗੇ 10 ਕੇਸ ਹੁੰਦੇ ਨੇ, ਕਿਸੇ ਦੇ 15 ਕੇਸ ਹੁੰਦੇ ਨੇ, ਉਹਨੂੰ ਸਰੋਪਾ ਪਾ ਕੇ ਆਪਣੀ ਪਾਰਟੀ 'ਚ ਲੈ ਲੈਂਦੇ ਨੇ। ਤੇ ਇਹ ਜਿਹੜੇ ਕੰਮ ਨੇ, ਇਹਨਾਂ ਦੇ ਵਿੱਚੋਂ ਅਸੀਂ ਪਰਹੇਜ਼ ਕਰੀਏ ਨਾ।
ਸਾਨੂੰ ਚੰਗੇ ਬੰਦੇ ਅਗਰ ਨਹੀਂ ਮਿਲਦੇ ਤੇ ਅਸੀਂ ਉਹਨਾਂ ਨੂੰ ਮੋਟੀਵੇਟ ਕਰੀਏ। ਹੁਣ ਜਿਹੜੇ ਤਰੀਕੇ ਦਾ ਇਹ ਹਾਲ ਹੋ ਗਿਆ ਆਮ ਆਦਮੀ ਪਾਰਟੀ ਦਾ, ਉਸ ਵੇਲੇ ਤੇ ਬੱਲੇ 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 ਕਰਕੇ ਇਹਨਾਂ ਨੇ ਬੰਦੇ ਨਹੀਂ ਸੀਗੇ ਤੇ ਇੱਥੋਂ ਲੈ ਲਿਆ, ਉੱਥੋਂ ਲੈ ਲਿਆ। ਹੁਣ ਉਹ ਕੋਈ ਕਟਾਰੂ ਚੱਕ ਹੈਗਾ, ਲਾਲ ਚੰਦ ਕਟਾਰੂ ਚੱਕ, ਉਹ ਫਸਿਆ ਹੋਇਆ, ਕੋਈ ਫੌਜਾ ਸਿੰਘ ਸਰਾਰੀ ਫਸਿਆ, ਕੈਬਨਿਟ ਮਿਨਿਸਟਰ ਸੀਗੇ, ਕੋਈ ਵਿਜੇ ਸਿੰਗਲਾ ਫਸਿਆ ਹੋਇਆ, ਕੋਈ ਤੁਹਾਡਾ ਉਹ ਪਠਾਨ ਮਾਜਰਾ ਫਸਿਆ, ਕੋਈ ਅਮਿਤ ਰਤਨ ਫਸਿਆ ਹੋਇਆ, ਕੋਈ ਮਤਲਬ ਹਰ ਕਾਸਟ ਦੇ ਜਿੰਨੇ ਮਤਲਬ ਕੋਈ ਰਮਨ ਅਰੋੜਾ ਮੇਰੇ ਖਿਆਲ ਫਸਿਆ ਹੋਇਆ, ਤੇ ਹੁਣੇ ਲਾਲਪੁਰਾ ਫਸ ਗਿਆ, ਮਨਜਿੰਦਰ ਸਿੰਘ ਲਾਲਪੁਰਾ।
ਰਮਨ ਅਰੋੜਾ, ਰਮਨ ਅਰੋੜਾ।
ਹਰ ਵਰਗ ਦਾ ਆਦਮੀ ਤੇ ਹਰ ਅਲੱਗ ਚੀਜ਼, ਕੋਈ ਐਕਸਟੋਰਸ਼ਨ ਵਾਸਤੇ, ਕੋਈ ਕਰਪਸ਼ਨ ਵਾਸਤੇ, ਕੋਈ ਮੋਲੈਸਟੇਸ਼ਨ ਵਾਸਤੇ, ਕੋਈ ਰੇਪ ਵਾਸਤੇ, ਮਤਲਬ ਕੋਈ ਵੀ ਐਸੀ ਕੋਈ ਗੁਨਾਹ ਨਹੀਂ ਹੈ ਜਿਹੜਾ ਇਹਨਾਂ ਨੇ ਕੀਤਾ ਨਹੀਂ, ਤੇ ਕੋਈ ਵੀ ਐਸਾ ਤਬਕਾ ਨਹੀਂ ਹੈ ਜਿੱਥੋਂ ਇਹ ਹੈ ਨਹੀਂ, ਤੇ ਕੋਈ ਵੀ ਐਸਾ ਏਰੀਆ ਨਹੀਂ ਜਿਹੜਾ ਰਿਪਰੈਜ਼ੈਂਟ ਨਹੀਂ ਹੁੰਦਾ। ਬਠਿੰਡਾ, ਪਟਿਆਲਾ, ਤਰਨਤਾਰਨ, ਖਡੂਰ ਸਾਹਿਬ, ਪਠਾਨਕੋਟ, ਮਤਲਬ ਤੁਸੀਂ ਪੂਰੇ ਪੰਜਾਬ ਨੂੰ ਕਵਰ ਕਰ ਲਓ, ਪੂਰੇ ਕਿਸਮ ਦੀਆਂ ਚੀਜ਼ਾਂ ਕਵਰ ਕਰ ਲਓ, ਤੇ ਇਹ ਆਮ ਆਦਮੀ ਪਾਰਟੀ ਦਾ ਯੋਗਦਾਨ ਜਿਹੜਾ ਹੈ ਤੁਹਾਡੇ ਸਾਹਮਣੇ ਆ ਜਾਂਦਾ ਹੈ। ਤੇ ਇਹ ਘੱਟ ਤੋਂ ਘੱਟ ਐਡਾ ਤੇ ਕਰ ਸਕਦੀ ਹੈ ਆਮ ਆਦਮੀ ਪਾਰਟੀ, ਕਿਉਂਕਿ ਇਹ ਲੋਕ ਇਸ ਵੇਲੇ ਸੱਤਾ 'ਚ ਨੇ, ਬਾਕੀਆਂ ਨੂੰ ਵੀ ਕਰਨਾ ਚਾਹੀਦਾ ਹੈ ਕਿ ਘੱਟ ਤੋਂ ਘੱਟ ਇਹਨਾਂ ਨੂੰ ਆਪਣੀ ਪਾਰਟੀ ਤੋਂ ਐਕਸਪੈਲ ਤੇ ਕਰ ਦੇਣ, ਤਾਂ ਕਿ ਇੱਕ ਥੋੜਾ ਚੰਗਾ ਮੈਸੇਜ ਤੇ ਚਲਾ ਜਾਏ, ਸਾਡੇ ਯੂਥ ਨੂੰ ਵੀ ਕੁਝ ਪਤਾ ਲੱਗੇ ਕਿ ਐਸੇ ਕੰਮ ਕਰਨ ਦੇ ਜਿਹੜੇ ਅੰਜਾਮ ਹੁੰਦੇ ਨੇ ਉਹ ਬਹੁਤ ਮਾੜੇ ਹੁੰਦੇ ਨੇ। ਨਹੀਂ ਤਾਂ ਯੂਥ ਤੇ ਇਹ ਸੋਚਣਾ ਸ਼ੁਰੂ ਕਰ ਦਿੰਦਾ ਹੈ ਕਿ ਉਹ ਯਾਰ ਕੋਈ ਫਰਕ ਨਹੀਂ ਪੈਂਦਾ, ਜੋ ਮਰਜ਼ੀ ਗੁੰਡਾਗਰਦੀ ਕਰਦੇ ਰਹੋ। ਹੈਂ, ਗੁੰਡਾਗਰਦੀ ਦੇ ਨਾਲ ਹੀ ਤੇ ਨਾ ਹੁੰਦਾ। ਲੋਕ ਕਹਿਣਗੇ ਕਿ ਜੋ ਬੰਦਾ ਜੇਲ੍ਹ 'ਚ ਨਹੀਂ ਗਿਆ ਹੋਇਆ ਕਿਸੇ ਗੈਂਗਸਟਰਿਜ਼ਮ ਦੇ ਵਾਸਤੇ, ਉਹਦਾ ਤੇ ਉਹਨੂੰ ਤੇ ਕੋਈ ਦੁਨੀਆ 'ਚ ਜਾਣਦਾ ਨਹੀਂ। ਤੇ ਸਾਨੂੰ ਇਹਦੇ ਬਾਰੇ 'ਚ ਸਤਿੰਦਰ ਜੀ ਆਪਣੀ ਲੀਡਰਸ਼ਿਪ ਦੇ ਬਾਰੇ 'ਚ ਬਹੁਤ ਜ਼ਿਆਦਾ ਚਿੰਤਾ ਕਰਨੀ ਚਾਹੀਦੀ ਹੈ ਤੇ ਕੋਈ ਤਰੀਕੇ ਕੱਢਣੇ ਚਾਹੀਦੇ ਨੇ, ਕੋਈ ਚੰਗਾ ਇੱਕ ਹਾਈ ਮੋਰਲ ਥ੍ਰੈਸ਼ਹੋਲਡ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਮੈਂ ਸਾਰੀਆਂ ਇੰਸਟੀਟਿਊਸ਼ਨਸ ਵਾਸਤੇ ਕਹਿ ਰਿਹਾ, ਸਾਰੀਆਂ ਪੋਲੀਟੀਕਲ ਪਾਰਟੀ, ਸਾਰੀਆਂ ਇੰਸਟੀਟਿਊਸ਼ਨਸ, ਸਾਰੀਆਂ ਆਰਗੇਨਾਈਜੇਸ਼ਨਸ ਵਾਸਤੇ ਕਹਿ ਰਿਹਾ ਕਿ ਲੀਡਰਸ਼ਿਪ ਦੇ ਵੱਲ ਧਿਆਨ ਦਿਓ ਤੇ ਮੋਰੈਲਿਟੀ ਦੇ ਵੱਲ ਧਿਆਨ ਦਿਓ।
ਸਰ ਤੁਸੀਂ ਨਹੀਂ ਗੱਲ ਕੀਤੀ, ਯੂਥ ਦੀ ਵੀ ਗੱਲ ਕੀਤੀ। ਹੁਣ ਜਿਹੜਾ ਪੰਜਾਬ ਦਾ ਜਿਹੜਾ ਯੂਥ ਹੈ, ਹੁਣ ਪਿੱਛੇ ਅਸੀਂ ਕਈ ਖਬਰਾਂ ਵੀ ਪੜ੍ਹੀ ਔਰ ਕਈ ਸੈਂਸਿਟਿਵ ਚੀਜ਼ਾਂ ਵੀ ਆ ਰਹੀਆਂ ਵੀ ਰਸ਼ੀਆ ਦੇ ਵਿੱਚ ਆਪਣੇ ਕਾਫੀ ਯੂਥ ਫਸੇ ਹੋਏ, ਖਾਸ ਕਰ ਯੂਕਰੇਨ ਔਰ ਰਸ਼ੀਆ ਦੇ ਵਾਰ ਦੇ ਵਿੱਚ ਕਈਆਂ ਨੂੰ ਈਵਨ ਫੌਜੀ ਵੀ ਬਣਾਇਆ ਜਾ ਰਿਹਾ ਹੈ ਔਰ ਉਹਨਾਂ ਦੀ ਮਰਜ਼ੀ ਤੋਂ ਬਗੈਰ। ਇਸ ਬਾਰੇ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਇੱਕ ਵੀ ਇਸ ਤਰ੍ਹਾਂ ਦਾ ਯਾਰ ਕੰਮ ਨਹੀਂ ਹੋਣਾ ਚਾਹੀਦਾ, ਤੇ ਸਰਕਾਰ ਔਰ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਅਪੀਲ ਕੀਤੀ ਹੈ ਵੀ ਥੋੜਾ ਇੰਟਰਫੇਅਰ ਕਰੇ, ਤੇ ਇਹਦੇ ਬਾਰੇ ਸਰ ਤੁਹਾਡਾ ਕੀ?
ਸਤਿੰਦਰ ਜੀ, ਇਹ ਤੇ ਹੁਣੇ ਹੀ ਕੋਈ SOS ਆਇਆ ਉੱਥੋਂ ਦੀ ਤੇ ਇਹ ਗੱਲ ਫਿਰ ਤੋਂ ਗਰਮਾ ਗਈ ਹੈ, ਪਰ ਇਹ ਤੇ ਪਿਛਲੇ 6 ਮਹੀਨਿਆਂ ਤੋਂ ਚੱਲ ਰਹੀ ਹੈ, 7 ਮਹੀਨਿਆਂ ਤੋਂ ਚੱਲ ਰਹੀ ਹੈ।
ਹਾਂ।
ਫੈਬਰੂਅਰੀ ਦੇ ਵਿੱਚ ਹਿੰਦੂ ਦੇ ਵਿੱਚ ਇੱਕ ਆਰਟੀਕਲ ਆਇਆ ਸੀ ਜਿੱਥੇ ਉਹਨਾਂ ਨੇ ਕਿਹਾ ਕਿ 127 ਬੰਦਿਆਂ ਨੂੰ ਰਸ਼ੀਅਨ ਆਰਮੀ ਦੇ ਵਿੱਚ ਪਾ ਦਿੱਤਾ ਹੈ, ਜਿਹਦੇ ਵਿੱਚੋਂ ਮੈਕਸਿਮਮ ਪੰਜਾਬੀ ਸੀਗੇ। 129 ਦੇ ਵਿੱਚੋਂ 27 28 ਜਿਹੜੇ ਨੇ ਉਹ ਪੰਜਾਬੀ ਸੀਗੇ, ਉਹਦੇ ਬਾਅਦ ਹਰਿਆਣਾ। ਸੋ ਇਹ ਤੇ ਚੱਲ ਰਿਹਾ, ਸਾਰਿਆਂ ਨੂੰ ਪਤਾ ਵੀ ਹੈ ਕਿ ਅਗਰ ਤੁਸੀਂ ਰਸ਼ੀਆ 'ਚ ਚਲੇ ਜਾਓ ਤੇ ਇਦਾਂ ਦੇ ਕੰਮ ਹੋ ਰਹੇ ਨੇ, ਤੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਭੇਜਦੇ ਕਿਉਂ? ਸਭ ਤੋਂ ਪਹਿਲੇ ਤੇ ਆਪਣੇ ਘਰ ਨੂੰ ਬਚਾਉਣਾ ਸਾਡਾ ਆਪਣਾ ਕੰਮ ਹੈ ਨਾ। ਏਡੇ ਅਸੀਂ ਥੋੜੇ ਹੋਏ ਆ, ਪਹਿਲੇ ਵੀ ਜਦੋਂ ਉੱਥੋਂ ਦੀ ਵਾਪਸ ਆਏ ਸੀਗੇ ਬੰਦੇ ਏਡੇ ਪੈਸੇ ਦੇ ਕੇ ਜਿਹੜੇ ਗਏ ਸੀਗੇ ਅਮਰੀਕਾ ਦੇ ਵਿੱਚ, ਉਦੋਂ ਵੀ ਗੱਲ ਹੋਈ ਸੀਗੀ। ਤੇ ਬਸ ਜੀ ਇੱਕ ਬੰਦਾ ਕਹਿੰਦਾ ਹੈ ਕਿ ਗੌਰਮੈਂਟ ਨੇ, ਸਰਕਾਰ ਨੇ ਉਹਨੂੰ ਨਹੀਂ ਬੰਦ ਕੀਤਾ, ਜਿਹੜੇ ਰਿਕਰੂਟਮੈਂਟ ਵਾਲੇ ਜੋ ਵੀ ਇਹ ਤੁਹਾਡੇ ਹੁੰਦੇ ਨੇ ਇਮੀਗ੍ਰੇਸ਼ਨ ਸੈਂਟਰਸ ਵਗੈਰਾ ਤੇ ਜਿਹੜੀ ਖੋਲ੍ਹੀਆਂ ਹੋਈਆਂ ਨੇ, ਤੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਯਾਰ ਅਸੀਂ ਕੀ ਕੀਤਾ? ਕੀ ਅਸੀਂ ਆਪਣੇ ਜਿਹੜੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਨਹੀਂ, ਅਸੀਂ ਐਜ਼ ਅ ਸਿਵਲ ਸੁਸਾਇਟੀ ਉਹਨਾਂ ਨੂੰ ਇਨਫੋਰਮੇਸ਼ਨ ਦੇ ਰਹੇ ਹਾਂ। ਕਿਹਨੂੰ ਨਹੀਂ ਪਤਾ ਕਿ ਰਸ਼ੀਆ ਤੇ ਯੂਕਰੇਨ ਦੀ ਲੜਾਈ ਹੋ ਰਹੀ ਹੈ? ਕਿਹਨੂੰ ਨਹੀਂ ਪਤਾ ਕਿ ਉੱਥੇ ਲੋਕਾਂ ਨੂੰ ਚੱਕ ਚੱਕ ਕੇ ਤੇ ਰਿਕਰੂਟਮੈਂਟ ਕਰਕੇ ਉਹਨਾਂ ਨੂੰ ਪੈਸੇ ਦਿੰਦੇ ਨੇ, ਐਵੇਂ ਥੋੜ੍ਹਾ ਨਾ ਉੱਥੇ ਲੈ ਕੇ ਚਲੇ ਜਾਂਦੇ ਨੇ ਕਿ ਤੁਸੀਂ ਚਲੇ ਜਾਓ, ਜਾਂ ਉਹਨਾਂ ਨੂੰ ਕੋਈ ਇਨਸੈਂਟਿਵ ਦਿੰਦੇ ਨੇ ਕਿ ਤੁਸੀਂ ਐਡਾ ਕੁ ਕੰਮ ਕਰ ਲਓ। ਜਿੱਦਾਂ ਮੈਂ ਤੁਹਾਨੂੰ ਦੱਸਾਂ ਸਤਿੰਦਰ ਜੀ, ਲੋਕਾਂ ਨੇ ਜਿਨ੍ਹਾਂ ਨੇ ਪੜ੍ਹਾਈ ਕਰਨੀ ਹੁੰਦੀ ਸੀਗੀ ਨਾ USA ਦੇ ਵਿੱਚ, ਜਦੋਂ ਅਫਗਾਨਿਸਤਾਨ ਦੇ ਨਾਲ ਲੜਾਈ ਚੱਲ ਰਹੀ ਸੀਗੀ ਤੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ 3 ਸਾਲ ਅਫਗਾਨਿਸਤਾਨ 'ਚ ਲਗਾ ਕੇ ਆ ਜਾਓ ਤੇ ਉਹਦੇ ਬਾਅਦ ਤੁਹਾਡੀ ਪੜ੍ਹਾਈ ਮੁਫਤ ਹੋ ਜਾਏਗੀ। ਤੇ ਕਈ ਲੋਕ ਉਹ ਪੜ੍ਹਾਈ ਕਰਨ ਚਲੇ ਗਏ, ਕਈ ਉੱਥੇ ਜਾ ਕੇ ਅਫਗਾਨਿਸਤਾਨ 'ਚ ਵਿਚਾਰੇ ਬੱਚੇ ਮਰ ਵੀ ਗਏ।
ਓਕੇ,
ਉਹਦੇ ਵਿੱਚੋਂ ਪੰਜਾਬ ਦਾ ਵੀ ਇੱਕ ਬੱਚਾ ਹੈਗਾ ਸੀਗਾ, ਮੈਂ ਉਹਦਾ ਨਾਂ ਨਹੀਂ ਲਵਾਂਗਾ, ਸਾਰਿਆਂ ਨੂੰ ਪਤਾ ਹੈ, ਤੇ ਆਰਮੀ ਅਫਸਰ ਦਾ ਬੇਟਾ ਸੀਗਾ। ਸੋ ਇਹ ਕੰਮ ਜਿਹੜੇ ਨੇ ਹੁੰਦੇ ਰਹਿੰਦੇ ਨੇ, ਜਦੋਂ ਤੁਹਾਨੂੰ ਪਤਾ ਹੈ ਤੇ ਤੁਸੀਂ ਕਿਉਂ ਨਹੀਂ ਇਹਨਾਂ ਕੋਲੋਂ ਬਚਾਅ ਕਰਦੇ? ਤੇ ਚਲੋ ਹੁਣ ਤੇ ਜਿਹੜਾ ਗਵਰਨਮੈਂਟ ਨੇ, ਸਰਕਾਰ ਨੇ ਕਰਨਾ, ਸਰਕਾਰ ਕਰ ਲਏਗੀ, ਪਰ ਇਹ ਬਚਾਅ ਕਰਨਾ ਸਾਡਾ ਕੰਮ ਹੈ ਤੇ ਸਾਨੂੰ ਇਹਦੇ ਬਾਰੇ 'ਚ ਸੋਚਣਾ ਚਾਹੀਦਾ ਹੈ।
ਹੁਣ ਆਪਾਂ ਦਿੱਲੀ ਵੱਲ ਚੱਲਦੇ ਹਾਂ। ਨਿਊ ਵਾਈਸ ਪ੍ਰੈਜ਼ੀਡੈਂਟ ਬਣੇ ਹੈ ਸੀ.ਪੀ. ਰਾਧਾਕ੍ਰਿਸ਼ਨ, 15ਵੇਂ ਵਾਈਸ ਪ੍ਰੈਜ਼ੀਡੈਂਟ ਬਣੇ ਹੈ ਔਰ ਰਾਜ ਸਭਾ ਦੇ ਚੇਅਰਮੈਨ ਵੀ ਬਣਨਗੇ। ਔਰ ਇਹਨਾਂ ਨੇ ਸਕਸੀਡ ਕੀਤਾ ਜਗਦੀਪ ਧਨਖੜ, ਜਿਨ੍ਹਾਂ ਦੀ ਐਗਜ਼ਿਟ ਕੋਈ ਬੜੀ ਵਿਵਾਦਾਸਪਦ ਰਹੀ। ਇਹਦੇ ਬਾਰੇ ਸਰ ਕੀ ਕੋਰ ਕੱਲ੍ਹ ਹੀ ਉਹਨਾਂ ਦੀ ਸ਼ਪਥ ਹੋਈ ਹੈ, ਤੇ ਉਹਦੇ ਬਾਰੇ ਸਰ ਥੋੜ੍ਹਾ ਜਿਹਾ ਇਸਦਾ ਕੀ ਤੁਹਾਡੇ ਪੁਆਇੰਟ ਆਫ ਵਿਊ ਹੈ ਤੁਹਾਡਾ?
ਸਤਿੰਦਰ ਜੀ, ਪੰਜਾਬ ਪਲਸ ਦੇ ਵੱਲੋਂ, ਸਾਡੇ ਸਾਰਿਆਂ ਵੱਲੋਂ, ਪੂਰੇ ਪੰਜਾਬ ਦੇ ਵੱਲੋਂ ਸਾਡੇ ਨਵੇਂ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੂੰ ਬਹੁਤ-ਬਹੁਤ ਵਧਾਈਆਂ। ਬਹੁਤ ਹੀ ਪੜ੍ਹੇ ਲਿਖੇ, ਬਹੁਤ ਸੁਲਝੇ ਹੋਏ, ਬਹੁਤ ਮੈਚੁਰ, ਬਹੁਤ ਲੰਬਾ ਉਹਨਾਂ ਦਾ ਪੋਲੀਟੀਕਲ ਤੇ ਅਕੈਡਮਿਕ ਤਜਰਬਾ ਹੈਗਾ। ਉਹਨਾਂ ਨੇ ਆਪਣੀ ਸਟੇਟ, ਹੋਮ ਸਟੇਟ ਤਾਮਿਲਨਾਡੂ ਦੇ ਵਿੱਚ ਬਹੁਤ ਕੰਮ ਕੀਤਾ, ਫਿਰ ਮਹਾਰਾਸ਼ਟਰ ਦੇ ਗਵਰਨਰ ਰਹੇ ਹੋਏ ਨੇ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਇੱਕ ਬਹੁਤ ਹੀ ਚੰਗਾ ਵਾਈਸ ਪ੍ਰੈਜ਼ੀਡੈਂਟ ਮਿਲ ਗਿਆ ਹੈ। ਧਨਖੜ ਸਾਹਿਬ ਦੇ ਵਿਵਾਦ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਆਪਾਂ ਤੇ ਇਹੋ ਹੀ ਕਵਾਂਗੇ ਕਿ ਅਗਰ ਉਹਨਾਂ ਨੇ ਚਿੱਠੀ 'ਚ ਲਿਖਿਆ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ, ਅਸੀਂ ਉਹਨੂੰ ਹੀ ਮੰਨ ਲਈਏ। ਬਾਕੀ ਗੱਲਾਂ ਕਰਨ ਨੂੰ ਤੇ ਅੱਜਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਗੱਲਾਂ ਹੁੰਦੀਆਂ ਨੇ।
ਬਹੁਤ ਕੁਝ ਚੱਲਦਾ,
ਧਨਖੜ ਸਾਹਿਬ ਉੱਥੇ ਆਏ ਹੋਏ ਸੀਗੇ, ਉਹਨਾਂ ਦੀ ਸ਼ਪਥ ਗ੍ਰਹਿਣ 'ਚ ਆਏ ਹੋਏ ਸੀਗੇ, ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਮਿਲ ਰਹੇ ਸੀਗੇ, ਸਾਰੇ ਖੜੇ ਖੜੇ ਹੋ ਕੇ ਉਹਨਾਂ ਨੂੰ ਮਿਲ ਰਹੇ ਸੀਗੇ। ਸੋ ਜੋ ਚੀਜ਼ਾਂ ਆਉਂਦੀਆਂ ਨੇ ਬਾਹਰ ਉਹ ਸਾਰੀਆਂ ਸੱਚ ਨਹੀਂ ਹੁੰਦੀਆਂ, ਲੋਕ ਐਵੇਂ ਵੀ ਗੱਲਾਂ ਕਰਦੇ ਨੇ।
ਉੱਥੇ ਆਉਂਦੀ ਹੈ।
ਤੇ ਸਾਡੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ ਆਪਣੇ ਰਾਧਾ ਕ੍ਰਿਸ਼ਨ, ਸੀ.ਪੀ. ਰਾਧਾਕ੍ਰਿਸ਼ਨ ਸਾਹਿਬ ਨੂੰ। ਤੇ ਮੈਨੂੰ ਪੂਰਾ ਯਕੀਨ ਹੈ ਕਿ ਉਹ ਬਹੁਤ ਅੱਛਾ ਕਰਨਗੇ। ਪੂਰੇ ਪੰਜਾਬ ਦੇ ਵੱਲੋਂ, ਪੰਜਾਬ ਪਲਸ ਦੇ ਵੱਲੋਂ, ਆਪਣੀਆਂ ਜਿਹੜੀਆਂ ਬਾਕੀ ਸੰਸਥਾਵਾਂ ਨੇ, ਗਲੋਬਲ ਪੰਜਾਬੀ ਐਸੋਸੀਏਸ਼ਨ ਹੈ, ਸਾਰਿਆਂ ਦੇ ਵੱਲੋਂ ਅਸੀਂ ਉਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ, ਨਮਨ ਕਰਦੇ ਹਾਂ।
ਹੁਣ ਅਸੀਂ ਨੇਪਾਲ ਵੱਲ ਚੱਲਦੇ ਹਾਂ। ਪਿਛਲੇ 4-5 ਦਿਨਾਂ ਤੋਂ ਕਾਫੀ ਅਸੀਂ ਕੁਝ ਦੇਖਿਆ। ਕੱਲ ਸੁਸ਼ੀਲਾ ਕਾਰਕੀ ਨੂੰ ਪ੍ਰਧਾਨ ਮੰਤਰੀ ਬਣਾਤਾ, ਜਿਹੜੇ ਉੱਥੇ ਦੇ ਸੁਪਰੀਮ ਕੋਰਟ ਦੇ ਜੱਜ ਵੀ, ਪਹਿਲੀ ਜੱਜ ਵੀ ਰਹੀ ਹੈ, ਚੀਫ ਜਸਟਿਸ ਵੀ ਰਹੇ। ਤੇ ਇਹਦੇ ਬਾਰੇ ਸਰ, ਨੇਪਾਲ ਦੇ ਵਿੱਚ ਟਰਮੋਲ ਹੋਇਆ, ਫਿਰ ਫਰਾਂਸ ਦੇ ਵਿੱਚ ਹੋਇਆ ਔਰ ਡੀਪ ਸਟੇਟ ਦੀਆਂ ਤਾਕਤਾਂ ਦੇ ਬਾਰੇ ਕਾਫੀ ਕੁਝ ਚਰਚਾ ਚੱਲ ਰਹੀ ਹੈ। ਸਰ, ਇਹਦੇ ਬਾਰੇ ਨੇਪਾਲ ਦੇ ਵਿੱਚ ਜਿਹੜੀ ਨਵੀਂ ਰਜਾਈਮ ਆਇਆ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ?
ਸਿੰਦਰ ਜੀ, ਦੇਖੋ, ਆਪਾਂ ਨੇਪਾਲ ਦੀ ਤੇ ਹੁਣ ਗੱਲ ਚੱਲ ਰਹੀ ਹੈ ਤੇ ਨੇਪਾਲ ਦੀ ਗੱਲ ਕਰ ਰਹੇ ਹਾਂ। ਉਹ ਨੇਪਾਲ ਤੋਂ ਪਹਿਲੇ ਸ਼੍ਰੀਲੰਕਾ 'ਚ ਹੋਇਆ ਸੀ, ਉਹਦੇ ਬਾਅਦ ਬੰਗਲਾਦੇਸ਼ 'ਚ ਹੋਇਆ ਸੀਗਾ, ਉਹਦੇ ਨਾਲ ਫਰਾਂਸ ਦੀ ਤੇ ਤੁਸੀਂ ਗੱਲ ਹੀ ਕਰ ਦਿੱਤੀ ਹੈ। ਬਾਕੀ ਅਗਰ ਇਹ ਇੱਕ ਕਿਸਮ ਦੀ ਗੱਲ ਹੈ, ਇੰਟਰਨਲ ਰੈਵੋਲੂਸ਼ਨ ਦੀ ਗੱਲ ਹੈਗੀ ਹੈ, ਇਹ ਹੋਰ ਵੀ ਜਗ੍ਹਾਵਾਂ ਦੇ ਵਿੱਚ ਕਾਫੀ ਵਿਵਾਦ ਚੱਲ ਰਹੇ ਨੇ। ਉੱਥੇ USA ਦੇ ਵਿੱਚ ਉਹਨੂੰ ਚਾਰਲਸ ਕਿਰਕ ਨੂੰ ਗੋਲੀ ਮਾਰ ਦਿੱਤੀ।
ਹਾਂ।
ਸਿੰਦਰ ਜੀ, ਉਹ ਜਿਹੜੀ ਗੋਲੀ ਮਾਰੀ ਹੈ ਨਾ, ਉਹ ਬੜੇ ਪ੍ਰੋਫੈਸ਼ਨਲ ਬੰਦੇ ਨੇ ਮਾਰੀ ਹੈ। ਇਸ ਕਿਸਮ ਦੀ ਗੋਲੀ ਮਾਰਨ ਦੇ ਵਾਸਤੇ ਤੁਹਾਨੂੰ ਬਹੁਤ ਹਾਈ ਲੈਵਲ ਆਫ ਟ੍ਰੇਨਿੰਗ ਚਾਹੀਦੀ ਹੁੰਦੀ ਹੈ। ਗਲੇ ਦੇ ਵਿੱਚ ਤੁਸੀਂ 200 ਗਜ਼ ਤੋਂ ਗੋਲੀ ਮਾਰ ਦਿੱਤੀ, ਕੋਈ ਛੋਟਾ ਆਦਮੀ ਨਹੀਂ ਸੀਗਾ ਜਿਹਨੇ ਗੋਲੀ ਮਾਰੀ ਹੈ। ਹਾਂ, ਸੋ ਇਹ ਗੱਲਾਂ ਜਿਹੜੀਆਂ ਨੇ ਸਤਿੰਦਰ ਜੀ, ਇਹ ਸਾਰੀਆਂ ਦਿਖਾਉਂਦੀਆਂ ਨੇ ਕਿ ਸਾਡੀ ਜਿਹੜੀ ਸਮਾਜ ਹੈ, ਇਹਦੇ ਵਿੱਚ ਵਾਇਲੈਂਸ ਦਾ ਕਿੰਨਾ ਵੱਡੀ ਗੱਲ ਆ ਗਈ ਹੈ, ਸਾਡੀ ਮੋਰੈਲਿਟੀ ਕਿੱਦਾਂ ਡਾਊਨ ਹੋ ਗਈ ਹੈ। ਤੇ ਤਿੰਨ ਚਾਰ ਗੱਲਾਂ ਇਹਦੇ ਵਿੱਚੋਂ ਨਿਕਲਦੀਆਂ ਨੇ। ਅਗਰ ਤੁਸੀਂ ਸ਼੍ਰੀਲੰਕਾ ਦੇਖੋ, ਤੁਸੀਂ ਬੰਗਲਾਦੇਸ਼, ਨੇਪਾਲ ਦੇਖੋ। ਪਹਿਲੀ ਗੱਲ EMPLOYMENT, ਦੂਸਰੀ ਗੱਲ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਇੱਕ ਤਰ੍ਹਾਂ ਦੇ ਨਾਲ ਜਿੱਦਾਂ ਤੁਹਾਡੀ ਐਡਿਕਸ਼ਨ ਹੁੰਦੀ ਹੈ ਨਾ, ਉੱਦਾਂ ਐਡਿਕਸ਼ਨ ਹੋ ਗਈ ਹੈ ਸੋਸ਼ਲ ਮੀਡੀਆ। ਜਿੱਦਾਂ ਤੁਹਾਨੂੰ ਦਾਰੂ ਦੀ ਰੱਟ ਲੱਗਦੀ ਹੈ ਜਾਂ ਤੁਹਾਨੂੰ ਚਿੱਟੇ ਦੀ ਰੱਟ ਲੱਗਦੀ ਹੈ, ਲੋਕਾਂ ਨੂੰ ਸੋਸ਼ਲ ਮੀਡੀਆ ਦੀ ਵੀ ਰੱਟ ਲੱਗ ਗਈ ਹੈ। ਤੇ ਤੁਹਾਡਾ ਮਿਸਗਵਰਨੈਂਸ ਹੋ ਗਈ, ਤੁਹਾਡੀ EMPLOYMENT ਹੋ ਗਈ, ਤੁਹਾਡਾ ਸੋਸ਼ਲ ਮੀਡੀਆ ਹੋ ਗਈ, ਤੇ ਐਰੋਗੈਂਟ ਰਜੀਮ ਜਿਹਨੂੰ ਕਹਿੰਦੇ ਨੇ ਨਾ, ਕਿ ਜੋ ਕਿਸੇ ਦੀ ਸੁਣਦਾ ਹੀ ਨਹੀਂ, ਆਪਣੇ ਆਪ ਨੂੰ ਸੋਚਦਾ ਹੈ ਕਿ ਸਾਡੇ ਵਰਗਾ ਜਿਹੜਾ ਜਿਹਨੇ ਸਾਨੂੰ ਬਣਾਤਾ, ਉਹਨੇ ਕਿਸੇ ਹੋਰ ਨੂੰ ਬਣਾਇਆ ਨਹੀਂ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਮਿਲ ਕੇ ਤੇ ਫਿਰ ਸਾਡੇ ਜਿਹੜਾ ਠਹਿਰਾਓ ਹੋਣਾ ਚਾਹੀਦਾ ਇੱਕ ਸੁਸਾਇਟੀ ਦੇ ਵਿੱਚ ਕਿ ਅਗਰ ਤੁਸੀਂ ਡੈਮੋਕ੍ਰੇਸੀ ਹੋ ਤੇ ਐਜੀਟੇਸ਼ਨ ਕਰਕੇ ਗੱਲ ਕਰ ਲਓ, ਉਹ ਠਹਿਰਾਓ ਖਤਮ ਹੋ ਗਿਆ। ਹੁਣ ਜਿਹੜੇ ਬੰਦਿਆਂ ਨੇ, ਜਿਹੜੇ ਬੱਚੇ ਨੇ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਚਲੋ ਉਹਨਾਂ ਨੇ ਉਹਨੂੰ ਉਤਾਰਨਾ ਸੀਗਾ, ਆਪਣੇ ਪ੍ਰਾਈਮ ਮਿਨਿਸਟਰ ਨੂੰ ਉਤਾਰਨਾ ਸੀਗਾ, ਉਹਨਾਂ ਨੇ ਪਾਰਲੀਮੈਂਟ ਜਲਾਤੀ, ਹੋਟਲ ਜਲਾਤੇ, ਅੱਧਾ ਅੱਧਾ ਜਲਾਤਾ। ਵੀ ਕਿਹਦਾ ਜਲਾਇਆ? ਤੁਸੀਂ ਆਪਣਾ ਹੀ ਜਲਾਇਆ ਨਾ। ਕਿਹਨੇ ਬਣਾਉਣਾ ਉਹ ਤੁਸੀਂ ਬਣਾਉਣਾ ਨਾ। ਉਹਲੀ ਤੇ ਹੁਣ ਜਹਾਜ਼ ਫੜੇਗਾ ਤੇ ਪਤਾ ਨਹੀਂ ਕਿਹੜੇ ਪਾਸੇ ਚਲਾ ਜਾਏਗਾ। ਤੇ ਬਣਾਉਣਾ ਕਿਹਨੇ ਹੈ? ਇਹ ਜਿਹੜੇ ਹੁਣ ਰਜੀਮ ਚੇਂਜ ਕਰਕੇ ਆਏ, ਇਹਨਾਂ ਨੇ ਹੀ ਬਣਾਉਣਾ ਹੈ ਨਾ। ਸੋ ਸਾਨੂੰ ਸਤਿੰਦਰ ਜੀ ਇਹਨਾਂ ਚੀਜ਼ਾਂ ਤੋਂ ਕੋਈ ਸਬਕ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲੇ ਸਾਨੂੰ ਆਪਣੀ ਸੁਸਾਇਟੀ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੋਈ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ। ਤੇ ਦੂਸਰਾ, ਸਾਨੂੰ ਇਸ ਗੱਲ ਦਾ ਬਹੁਤ ਖਿਆਲ ਕਰਨਾ ਚਾਹੀਦਾ ਹੈ ਕਿ ਉਸ ਹੱਦ ਤੱਕ ਲੋਕ ਬੰਦੇ ਨੂੰ ਪਰੇਸ਼ਾਨ ਨਾ ਕਰ ਦੋ ਜੋ ਕਿ ਐਸੇ ਐਕਸਟਰੀਮ ਸਟੈਪਸ ਲੈਣੇ ਸ਼ੁਰੂ ਕਰ ਦੇ। ਬਾਕੀ ਇਹ ਨੇਪਾਲ ਦਾ ਆਪਣਾ ਇੰਟਰਨਲ ਮਾਮਲਾ ਹੈਗਾ। ਅਸੀਂ ਤੇ ਐਡਾ ਹੀ ਕਵਾਂਗੇ ਕਿ ਨੇਪਾਲ ਸਾਡਾ ਪੁਰਾਣਾ ਸਾਡਾ ਮਿੱਤਰ ਰਿਹਾ ਹੈ। ਨੇਪਾਲ ਇੱਕ ਹਿੰਦੂ ਰਾਸ਼ਟਰ ਹੈਗਾ। ਉਹ ਲੋਕ ਕਹਿ ਰਹੇ ਨੇ ਕਿ ਉਹਨੂੰ ਹਿੰਦੂ ਰਾਸ਼ਟਰ ਦੇ ਵੱਲ ਵਾਪਸ ਚਲੇ ਜਾਣਾ ਚਾਹੀਦਾ। ਬੜੀ ਅੱਛੀ ਗੱਲ ਹੈ, ਆਪਣੀ ਪਰੰਪਰਾ ਦੇ ਵੱਲ ਤੁਹਾਨੂੰ ਚਲੇ ਜਾਣਾ ਚਾਹੀਦਾ, ਆਪਣੀ ਟ੍ਰੈਡੀਸ਼ਨ ਮੇਨਟੇਨ ਕਰਨੀ ਚਾਹੀਦੀ ਹੈ। ਉਹਨਾਂ ਦੇ ਉੱਤੇ ਆਊਟਸਾਈਡ ਪ੍ਰੈਸ਼ਰ ਬਹੁਤ ਆਇਆ ਸੀਗਾ। ਉਹ ਕਮਿਊਨਿਜ਼ਮ ਤੇ ਉੱਥੋਂ ਦੇ ਵਾਸਤੇ ਠੀਕ ਨਹੀਂ ਹੈ, ਮਤਲਬ ਉਹਨਾਂ ਦੀ ਟ੍ਰੈਡੀਸ਼ਨ ਕੋਈ ਨਹੀਂ ਹੈ ਕਮਿਊਨਿਜ਼ਮ ਦੀ। ਤੋ ਉਹ ਗੱਲਾਂ ਜਿਹੜੀਆਂ ਨੇ ਅਗਰ ਠੀਕ ਹੋ ਜਾਣ ਤੇ ਠੀਕ ਹੈ। ਤੇ ਭਾਰਤ ਜਿਹੜਾ ਹੈਗਾ ਉਹ ਨੇਪਾਲ ਦੇ ਲੋਕਾਂ ਤੇ ਉਹਨਾਂ ਦੀ ਡਿਸੀਜਨ ਜਿਹੜੀ ਹੈ, ਜਿਹੜੇ ਤਰੀਕੇ ਨਾਲ ਉਹ ਆਪਣੇ ਦੇਸ਼ ਨੂੰ ਚਲਾਉਣਾ ਚਾਹੁੰਦੇ ਨੇ, ਉਹਦੇ ਵਾਸਤੇ ਮੈਨੂੰ ਪੱਕਾ ਯਕੀਨ ਹੈ ਕਿ ਭਾਰਤ ਇੱਕ ਵੱਡਾ ਨੇਬਰ ਹੋਣ ਦੇ ਨਾਤੇ 'ਚ ਉਹਨਾਂ ਦੀ ਹਰ ਤਰੀਕੇ ਦੇ ਨਾਲ ਮਦਦ ਕਰਨ ਦੀ ਕੋਸ਼ਿਸ਼ ਕਰੇਗਾ। ਪਰ ਇਹ ਜਿਹੜੀ ਵਾਇਲੈਂਸ ਹੋ ਰਹੀ ਹੈ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ ਤੇ ਇਹਨੂੰ ਰੋਕਣ ਦੇ ਵਾਸਤੇ ਸਾਨੂੰ ਸਾਰਿਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਤੇ ਉੱਥੋਂ ਦੀ ਜਿਹੜੀ ਆਰਮੀ ਹੈ ਉਹਨੂੰ ਜੋ ਵੀ ਕਰਨਾ ਕਰਕੇ ਤੇ ਇਸ ਵਾਇਲੈਂਸ ਨੂੰ ਤੇ ਰੋਕਣਾ ਹੀ ਚਾਹੀਦਾ। ਪਹਿਲੇ ਵੀ ਬੰਗਲਾਦੇਸ਼ ਦੇ ਵਿੱਚ ਇਦਾਂ ਹੋਇਆ, ਐਡੇ ਹਿੰਦੂਆਂ ਦੀ ਉਹਨਾਂ ਨੇ ਜ਼ਿੰਦਗੀ ਬਰਬਾਦ ਕਰ ਦਿੱਤੀ। ਹੁਣ ਵੀ ਸਾਡੇ ਜਿਹੜੇ ਉੱਥੇ ਬੰਦੇ ਕੰਮ ਕਰ ਰਹੇ ਨੇ ਵਿਚਾਰੇ, ਬੱਸਾਂ ਦੇ ਵਿੱਚ ਬਹਿ ਬਹਿ ਕੇ ਐਡੀਆਂ ਵੱਡੀਆਂ ਉਹਨਾਂ ਨੇ ਬਿਜ਼ਨੈਸਿਸ ਖੋਲ੍ਹੀਆਂ ਨੇ, ਦੌੜ ਦੌੜ ਕੇ ਉੱਥੋਂ ਦੀ ਆ ਰਹੇ ਨੇ। ਇਹਦੇ ਨਾਲ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ ਸਤਿੰਦਰ ਜੀ, ਨੁਕਸਾਨ ਹੀ ਨੁਕਸਾਨ ਹੁੰਦਾ। ਪੋਲੀਟੀਕਲ ਬੈਟਲ ਨੂੰ ਪੋਲੀਟੀਕਲੀ ਹੀ ਲੜਨਾ ਚਾਹੀਦਾ ਹੈ ਤੇ ਸਾਡੇ ਬੱਚਿਆਂ ਨੂੰ ਇਹ ਜਿਹੜੀਆਂ ਆਦਤਾਂ ਪੈ ਰਹੀਆਂ ਨੇ ਨਾ, ਇਹਦੇ ਬਾਰੇ ਸਾਡੇ ਵੱਡੇ ਬਜ਼ੁਰਗਾਂ ਨੂੰ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ।
ਇਸ ਦੇ ਵਿੱਚ ਕਈ ਕਾਰਨ ਹੈ ਉਹਨਾਂ ਦੇ। ਅਸੀਂ ਕੱਲ ਤੁਸੀਂ ਤੁਹਾਡੇ ਕਹੇ ਤੇ ਅਸੀਂ ਇੰਟਰਵਿਊ ਵੀ ਕੀਤੀ ਸੀ। ਇੱਕ ਹੁਣ ਜਿਹੜਾ ਲਾਸਟ ਮੋੜ ਤੇ ਆਪਾਂ ਆਈਏ, ਜਿਹਦਾ ਜਿਹੜਾ ਤੁਹਾਡਾ ਪ੍ਰਿਯ ਟੌਪਿਕ ਵੀ ਹੈ, ਇੱਕ ਫੌਜ ਦਾ ਹੈ, ਇੱਕ ਜਿਹੜਾ ਹੈਗਾ ਮੈਦਾਨ ਦਾ, ਖੇਲਾਂ ਦਾ ਮੈਦਾਨ ਹੈ। ਇੰਡੀਆ ਨੇ ਏਸ਼ੀਆ ਕੱਪ ਹਾਕੀ ਦੇ ਵਿੱਚ ਜਿੱਤਿਆ ਤੇ ਹੁਣ ਸਿੱਧਾ ਕੁਆਲੀਫਾਈ ਕਰ ਗਏ ਹੈ ਵਰਲਡ ਕੱਪ ਦੇ ਲਈ, ਵਰਲਡ ਦੇ ਚੈਂਪੀਅਨਸ਼ਿਪ ਦੇ ਲਈ ਵੀ। ਸਰ, ਇਹਦੇ ਬਾਰੇ ਜ਼ਰਾ ਪੂਰੀ ਤਰ੍ਹਾਂ ਚਾਨਣਾ ਪਾਓ। ਹਾਕੀ ਤੁਹਾਡੀ ਫੇਵਰੇਟ ਗੇਮ।
ਜੀ, ਬਹੁਤ ਬਹੁਤ ਵਧਾਈਆਂ, ਬੜਾ ਤਗੜਾ ਖੇਡੇ ਨੇ। ਮੈਂ ਦੇਖ ਰਿਹਾ ਸੀ ਉਹਨਾਂ ਦੇ ਰਿਜ਼ਲਟ ਦੇਖ ਰਿਹਾ ਸੀਗਾ, ਉਹਨਾਂ ਨੇ ਸਾਰੀਆਂ ਕੰਟਰੀਜ਼ ਨੂੰ ਬੁਰੀ ਤਰ੍ਹਾਂ ਨਾਲ ਹਰਾਇਆ ਉੱਤੋਂ ਦੀ ਲੈ ਕੇ ਥੱਲੇ ਤੱਕ, ਤੇ ਬਹੁਤ ਵਧੀਆ ਖੇਲੇ, ਅਖੀਰ ਤੱਕ ਵੀ ਬਹੁਤ ਚੰਗਾ ਖੇਲੇ ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ। ਸਾਡੇ ਮੁੰਡੇ ਜਿਹੜੇ ਨੇ ਤਗੜੇ ਹੋ ਗਏ ਨੇ ਹੁਣ, ਉਹਨਾਂ ਦੀ ਉਹ ਫਿਜ਼ੀਕਲੀ ਵੀ ਫਿਟ ਨੇ, ਮੈਂਟਲੀ ਅਲਰਟ ਨੇ ਤੇ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਬਹੁਤ ਚੰਗੀ ਹੈ। ਇਹਦੇ ਵਾਸਤੇ ਸਾਨੂੰ ਉੜੀਸਾ ਦੀ ਬਹੁਤ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਕਿਉਂਕਿ ਇਹ ਸਾਰਾ ਕੰਮ ਜਿਹੜਾ ਹੈ ਇਹ ਨਵੀਨ ਪਟਨਾਇਕ ਜੀ ਨੇ ਉੜੀਸਾ ਦੇ ਵਿੱਚ ਹੀ ਸਾਡੀ ਜਿਹੜੀ ਏਡੀ ਚੰਗੀ ਹਾਕੀ ਦੀ ਟੀਮ ਬਣੀ ਹੈ ਉਹ ਉੜੀਸਾ ਦੇ ਕਾਰਨ ਹੀ ਬਣੀ ਹੈ, ਓਡੀਸ਼ਾ ਦੇ ਕਾਰਨ। ਤੇ ਉਹਨੂੰ ਸਾਨੂੰ ਸ਼ੁਕਰ ਪੂਰੇ ਪੂਰੇ ਦੇਸ਼ ਨੂੰ ਇਹ ਉਹਨਾਂ ਦੀ ਇੱਕ ਮਿਸਾਲ ਲੈ ਕੇ ਤੇ ਜਿੱਦਾਂ ਉਹਨਾਂ ਨੇ ਇੱਕ ਇੱਕ ਗੇਮ ਨੂੰ ਠੀਕ ਕੀਤਾ, ਉਸੇ ਤਰੀਕੇ ਨਾਲ ਦੂਸਰੀਆਂ ਗੇਮਸ ਨੂੰ ਵੀ ਸਾਨੂੰ ਵੀ ਸਾਰਿਆਂ ਨੂੰ ਫੜ ਲੈਣਾ ਚਾਹੀਦਾ ਹੈ। ਹਾਕੀ ਤੇ ਸਾਡੀ ਬਹੁਤ ਇੱਕ ਪਿਆਰੀ ਇੱਕ ਗੇਮ ਹੈਗੀ ਹੈ। ਤੇ ਚਲੋ ਹੁਣ ਉਹਦੇ ਉੱਤੇ ਤੇ ਐਕਸਪਰਟੀਸ ਔਰ ਰਿਸਰਚ ਚਲੇ ਗਈ, ਅਸੀਂ ਹੋਰ ਕੁਝ ਫੜੀਏ। ਤੇ ਸਾਡੀ ਲੇਡੀਜ਼ ਟੀਮ ਨੇ ਵੀ ਬਹੁਤ ਚੰਗਾ ਕੀਤਾ। ਉੱਤੋਂ ਦੀ ਸਤਿੰਦਰ ਜੀ, ਸਾਡੀਆਂ ਤਿੰਨ ਬਾਕਸਰਸ ਜਿਹੜੀਆਂ ਨੇ, ਉਹਨਾਂ ਨੇ ਵਰਲਡ ਬਾਕਸਿੰਗ ਦੇ ਵਿੱਚ ਉਹ ਮੈਡਲ ਲੈ ਲਿਆ, ਮਤਲਬ ਸੈਮੀ ਫਾਈਨਲ ਤੱਕ ਪਹੁੰਚ ਗਏ ਨੇ। ਸੈਮੀ ਫਾਈਨਲ ਦੇ ਵਿੱਚ ਤਿੰਨੋਂ ਸਾਡੀਆਂ ਬੱਚੀਆਂ ਨੇ ਤੇ ਬਹੁਤ ਖੁਸ਼ੀ ਹੁੰਦੀ ਹੈ ਸਾਰਾ ਕੁਝ ਦੇਖ ਕੇ। ਤੇ ਸਾਰਿਆਂ ਨੂੰ ਅਸੀਂ ਆਪਣੇ ਵੱਲੋਂ, ਪੰਜਾਬ ਪਲਸ ਦੇ ਵੱਲੋਂ, ਪੰਜਾਬ ਦੇ ਵੱਲੋਂ, ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਵੱਲੋਂ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਕਰਨਲ ਸਾਹਿਬ, ਤੁਹਾਡੇ ਨਾਲ ਮੇਰੇ ਖਿਆਲ ਜਿਹੜੀ ਮੈਂ ਗੱਲਬਾਤ ਕੀਤੀ ਹੈ, ਸਾਡੇ ਸਾਰੇ ਸੱਤ ਜਿਹੜੇ 7 ਦਿਨਾਂ ਦੀ ਖਬਰਾਂ ਦਾ ਅਸੀਂ ਐਨਾਲਿਸਿਸ ਕੀਤਾ, ਉਹਨੂੰ ਰੱਖਦੇ ਹੋਏ ਸਾਰੇ ਸਾਨੂੰ ਜਿਹੜੇ ਲੋਕ ਦੇਖਦੇ ਆ, ਸਾਡੇ ਦੋਸਤ ਸਾਨੂੰ ਦੇਖਦੇ ਆ, ਸਾਰਿਆਂ ਨੂੰ ਰਿਕੁਐਸਟ ਹੈ ਵੀ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਵੀ ਕਰੋ। ਤੇ ਇਸ ਦੇ ਨਾਲ ਇੱਕ ਚੀਜ਼ ਹੋਰ ਕਰਨਲ ਸਾਹਿਬ ਵੱਲੋਂ ਰਹਿੰਦਾ ਵੀ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਉਸ ਦੇ ਨਾਲ ਥੋੜਾ ਜਿਹਾ ਸਾਨੂੰ ਵੀ ਅੱਛਾ ਲੱਗਦਾ ਵੀ ਇਹ ਸਾਨੂੰ ਕੀ ਕੀ ਚੀਜ਼ਾਂ ਇੰਪਰੂਵਮੈਂਟ ਕਰਨੀ ਹੈ। ਕਰਨਲ ਸਾਹਿਬ, ਤੁਹਾਡਾ ਫਾਈਨਲ ਟੇਕ, ਉਸ ਤੋਂ ਬਾਅਦ ਫਿਰ ਅਸੀਂ ਦਰਸ਼ਕਾਂ
ਬਸ ਜੀ, ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਦੇਖੋ, ਹੁਣ ਬਾਰਿਸ਼ਾਂ ਦਾ ਸੀਜ਼ਨ ਜਾ ਰਿਹਾ ਹੈ, ਆਟਮ ਆ ਰਿਹਾ ਹੈ ਤੇ ਇਹ ਟਾਈਮ ਹੈਗਾ ਮਿਲਣ ਜੁਲਣ ਦਾ ਇੱਕ ਦੂਸਰੇ ਦੇ ਨਾਲ। ਮੌਸਮ ਚੰਗਾ ਹੋਏ ਤੇ ਸਾਰੇ ਆਪਣੇ ਆਪਣੇ ਘਰ 'ਚ ਖੁਸ਼ ਰਹਿਣ, ਆਪਣੇ ਕੰਮ ਦੇ ਵਿੱਚ ਮਿਹਨਤ ਕਰਨ ਤੇ ਫੁੱਲਣ ਫੁੱਲਣ, ਤੇ ਆਪਾਂ ਨਾ ਕਿਸੇ ਤਰ੍ਹਾਂ ਆਪਣੇ ਪੰਜਾਬ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਆ ਜਿਹੜਾ ਹੜ੍ਹ ਦਾ ਸੰਕਟ ਆਇਆ, ਇਹਨੂੰ ਆਪਾਂ ਰਲ ਮਿਲ ਕੇ ਇਹਨੂੰ ਠੀਕ ਕਰੀਏ ਤੇ ਛੇਤੀ ਤੋਂ ਛੇਤੀ ਅਸੀਂ ਆਪਣੀ ਲਾਈਫ ਨੂੰ ਰੇਲ ਤੇ ਲੈ ਕੇ ਆਈਏ। ਇਹ ਕਹਿ ਕੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਅਗਲੇ ਹਫਤੇ ਵਾਸਤੇ ਤੇ ਇਸ ਵੀਕਐਂਡ ਦੇ ਵਾਸਤੇ।
ਤੇ ਸਾਰਿਆਂ ਨੂੰ ਨਿਵੇਦਨ ਵੀ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਨਿਵੇਦਨ ਵੀ ਹੈ, ਸਾਨੂੰ ਜਦੋਂ ਦੇਖਦੇ ਆ ਕਾਫੀ ਰਿਸਰਚ ਨਾਲ ਕਰਨਲ ਜੈਬੰਸ ਜੀ ਬੈਠਦੇ ਆ, ਤੇ ਇਹਨਾਂ ਨੂੰ ਲਾਈਕ ਕਰਨ, ਸ਼ੇਅਰ ਕਰਨ ਤੇ ਕਮੈਂਟ ਕਰਨ। ਸਤਿ ਸ਼੍ਰੀ ਅਕਾਲ।